ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਸਾਡੇ ਨਾਲ ਬਨੂੜ ਤੋਂ ਕਿਸਾਨ ਆਏ ਨੇ ਜੀ ਟ੍ਰੇਨਿੰਗ ਲੈਣ ਵਾਸਤੇ। ਆਓ ਇਹਨਾਂ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬੋਲੋ ਕੀ ਭਾਜੀ, ਸ਼ੁਭ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਅਮਰ ਸਿੰਘ ਹੈ ਜੀ।
ਤੇ ਸਰ ਤੁਸੀਂ ਦੱਸੋ, ਅੱਜ ਟ੍ਰੇਨਿੰਗ ਲਈ ਹੈ ਜੀ, ਤੁਹਾਨੂੰ ਕਿੱਦਾਂ ਦੀ ਟ੍ਰੇਨਿੰਗ ਲੱਗੀ?
ਟ੍ਰੇਨਿੰਗ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਜੀ। ਜੋ ਜਾਣਕਾਰੀ ਸਾਨੂੰ ਭਾਜੀ ਨੇ ਦਿੱਤੀ ਹੈ, ਬਹੁਤ ਵਧੀਆ ਦਿੱਤੀ ਹੈ ਅਤੇ ਇੱਥੇ ਆ ਕੇ ਜਿੱਦਾਂ ਸਾਈਡ 'ਤੇ ਆ ਕੇ ਪਤਾ ਲੱਗਿਆ, ਉਹ ਜਾਣਕਾਰੀ ਹੈ ਜਿਹੜੀ ਉਹ ਫੋਨ 'ਤੇ ਪੂਰੀ ਨਹੀਂ ਮਿਲਦੀ ਹੈਗੀ। ਅਤੇ ਇੱਥੇ ਆ ਕੇ ਹਰੇਕ ਸਟੇਜ 'ਤੇ ਆ ਕੇ ਦੇਖਿਆ ਹੈ ਕਿ ਪ੍ਰੋਸੈਸ ਕਿੱਦਾਂ ਹੈ, ਮਾਰਕੀਟ ਕਿੱਦਾਂ ਹੈ ਅਤੇ ਆਪਾਂ ਨੂੰ ਇਹਦੀ ਕੋਸਟ ਵਗੈਰਾ ਕਿੰਨੀ ਪੈਂਦੀ ਹੈ ਅਤੇ ਇਨਕਮ ਕਿੰਨੀ ਹੈ। ਉਹ ਜਿੱਦਾਂ ਫੋਨ 'ਤੇ ਕਹਿੰਦੇ ਹੈ, ਯੂਟਿਊਬ 'ਤੇ ਦੇਖ ਲਈਏ, ਫੇਸਬੁੱਕ 'ਤੇ ਦੇਖ ਲਈਏ ਕਿ ਲੱਖਾਂ ਰੁਪਏ ਬਣ ਗਏ, ਕਰੋੜਾਂ ਰੁਪਏ ਬਣ ਗਏ, ਅਤੇ ਅਸਲ 'ਚ ਪ੍ਰੈਕਟੀਕਲ ਕਰਕੇ ਹੀ ਪਤਾ ਲੱਗਦਾ ਹੈ ਕਿ ਪੈਸਾ ਬਣਦਾ ਕਿੱਦਾਂ ਹੈ। ਜਿੱਦਾਂ ਹਰੇਕ ਕੰਮ 'ਚ ਮਿਹਨਤ ਕਰਨੀ ਪੈਂਦੀ ਹੈ, ਇੱਦਾਂ ਹੀ ਇਹ ਕੰਮ 'ਚ ਵੀ ਮਿਹਨਤ ਹੈ, ਪਰ ਪੈਸਾ ਹੈਗਾ ਹੈ। ਜੇ ਮਿਹਨਤ ਕਰੋਗੇ ਤਾਂ ਪੈਸਾ ਬਣੂਗਾ ਜੀ।
ਤੇ ਬਾਕੀ ਹੋਰ ਕਿਸਾਨ ਵੀਰਾਂ ਨਾਲ, ਤੁਸੀਂ ਖੁਦ ਵੀ I think ਡੇਅਰੀ ਫਾਰਮਰ ਹੋ, ਤੁਹਾਡੇ ਪਸ਼ੂ ਪਾਲਕ ਹੋ ਤੁਸੀਂ, ਹੋਰ ਪਸ਼ੂ ਪਾਲਕ ਵੀਰਾਂ ਤੱਕ, ਹੋਰ ਕਿਸਾਨਾਂ ਤੱਕ ਤੁਹਾਡਾ ਕੀ ਸੁਨੇਹਾ ਹੈ ਜੀ?
ਹਾਂਜੀ। ਪਸ਼ੂ ਪਾਲਕ ਵੀਰਾਂ ਤੱਕ ਤਾਂ ਮੇਰਾ ਇਹ ਸੁਨੇਹਾ ਹੈ ਕਿ ਜਿੱਦਾਂ ਆਪਣੇ ਪਸ਼ੂ ਹੈ ਆਪਣੇ ਕੋਲ, ਆਪਾਂ ਖਾਦ ਜਿੱਦਾਂ ਖੇਤਾਂ 'ਚ ਸਿੱਧੀ ਪਾ ਦਿੰਦੇ ਹਾਂ ਰੂੜੀ ਤੋਂ ਚੱਕ ਕੇ, ਉਹਦੀ ਥਾਂ 'ਤੇ ਆਪਾਂ ਨੂੰ ਇਹ ਚਾਹੇ ਛੋਟੇ ਲੈਵਲ 'ਤੇ ਲਾ ਲਈਏ, ਆਪਣੇ ਪਸ਼ੂਆਂ ਦੇ ਹਿਸਾਬ ਨਾਲ ਲਾ ਲਈਏ, ਇਹ ਪਲਾਂਟ ਲਾ ਕੇ ਵਰਮੀ ਕੰਪੋਸਟ ਖੇਤਾਂ 'ਚ ਪਾਉਣੀ ਚਾਹੀਦੀ ਹੈ। ਇਹਦੇ ਨਾਲ ਇੱਕ ਤਾਂ ਜਿੱਦਾਂ ਸਪਰੇਅ ਵਗੈਰਾ ਕਰਕੇ, ਦਵਾਈਆਂ ਗੇਰ ਕੇ ਆਪਾਂ ਫਸਲਾਂ ਨੂੰ ਖਰਾਬ ਕਰ ਰਹੇ ਹਾਂ ਅਤੇ ਧਰਤੀ ਨੂੰ ਵੀ ਖਰਾਬ ਕਰ ਰਹੇ ਹਾਂ, ਉਹ ਤੋਂ ਬਚੂਗੇ ਆਪਾਂ ਅਤੇ ਜਿਹੜੀ ਫਸਲ ਦੀ ਗਰੋਥ ਹੈ, ਗਰੋਥ ਜ਼ਿਆਦਾ ਹੋਊਗੀ ਅਤੇ ਸਾਡੀ ਇਨਕਮ 'ਚ ਵਾਧਾ ਹੋਊਗਾ ਜੀ।
ਜੀ, ਧੰਨਵਾਦ ਭਾਜੀ।
Thank you.